ਇੱਕ ਮੂਰਤੀ ਤੋਂ ਵੱਧ ਆਮ ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਹੋਰ ਕੁਝ ਵੀ ਨਹੀਂ ਹੈ। ਕਿ ਮੈਂ ਗੁਰੂ ਗ੍ਰੰਥ ਸਾਹਿਬ ਪਿਛਲੇ ਪੰਜਾਹ ਪਚਵੰਜਾ ਸਾਲਾਂ ਤੋਂ ਆਪ ਪੜ੍ਹਦਾ ਆ ਰਿਹਾ।
ਤੁਹਾਡੇ ਭਰਾ ਨੇ ਨਹੀਂ ਪੜ੍ਹਿਆ?
ਉਹਨੇ ਪੜ੍ਹਿਆ, ਉਹਨੇ ਪੀ ਐਚ ਡੀ ਕਰ ਲਈ, ਪਰ ਨੌਕਰੀ ਲੈਣ ਵਾਸਤੇ। ਤੁਸੀਂ ਕਹਿੰਦੇ ਹੋ ਉਹ ਸ਼ਰਾਬ ਪੀਂਦਾ ਸੀ, ਪਰ ਤੁਸੀਂ ਹੱਥ ਖੜ ਕੇ ਖੜਾ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਦੱਸੋਗੇ ਤੁਹਾਡੇ ਚੋਂ ਕਿਹੜਾ ਜਿਹੜਾ ਸ਼ਰਾਬ ਨਹੀਂ ਪੀਂਦਾ? ਤੁਸੀਂ ਵੀ ਤਾਂ ਪੀ ਰਹੇ ਹੋ ਸਾਰੇ, ਤੁਸੀਂ ਨਹੀਂ ਮਾੜੇ ਹੈਗੇ ਉਹਦੇ ਵਰਗੇ ਫਿਰ।
ਕਿ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਵਧੀਆ ਕੰਮ ਕਰਦੇ ਨੇ, ਧਰਮ ਨੂੰ ਮੰਨਦੇ ਨੇ, ਤੇ ਦੂਜੇ ਪਾਸੇ ਆ ਘੱਗਾ ਨੇ, ਤੇ ਇਹ ਤਾਂ ਧਰਮ ਨੂੰ ਹੀ ਨਹੀਂ ਮੰਨਦੇ ਹੈਗੇ।
ਜਿਹੜਾ ਕੁਝ ਧਰਮ ਅੱਜ ਬਣਾ ਕੇ ਪੇਸ਼ ਕੀਤਾ ਗਿਆ ਹੈ, ਗੁਰੂ ਗ੍ਰੰਥ ਸਾਹਿਬ ਕੀ ਹੈ? ਇੱਕ ਮੂਰਤੀ ਤੋਂ ਵੱਧ ਆਮ ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਹੋਰ ਕੁਝ ਵੀ ਨਹੀਂ ਹੈ। ਕੀ ਕਰਦੇ ਨੇ ਇਹ? ਆਪਾਂ ਕੇਵਲ ਉਹਨੂੰ ਮੱਥਾ ਟੇਕਦੇ ਹਾਂ, ਪਰਿਕਰਮਾ ਕਰਦੇ ਹਾਂ, ਉੱਥੇ ਜੇ ਕਿਤੇ ਪੈਰ ਧੋਣ ਵਾਲਾ ਪਾਣੀ ਹੈ ਉਹਦਾ ਚੁਲਾ ਵੀ ਲੈ ਲੈਂਦੇ ਹਾਂ, ਥੋੜ੍ਹਾ ਬਹੁਤਾ ਕੜਾਹ ਪ੍ਰਸ਼ਾਦ ਲੈ ਲੈਂਦੇ ਹਾਂ, ਲੰਗਰ ਛਕ ਲੈਂਦੇ ਹਾਂ, ਹੋਰ ਸਾਨੂੰ ਕੋਈ ਮਤਲਬ ਨਹੀਂ ਕਿ ਗੁਰੂ ਗ੍ਰੰਥ ਸਾਹਿਬ 'ਚ ਕੀ ਹੈ। ਮੈਂ ਗੁਰੂ ਗ੍ਰੰਥ ਸਾਹਿਬ ਪਿਛਲੇ ਪੰਜਾਹ ਪਚਵੰਜਾ ਸਾਲਾਂ ਤੋਂ ਆਪ ਪੜ੍ਹਦਾ ਆ ਰਿਹਾ।
ਤੁਹਾਡੇ ਭਰਾ ਨੇ ਨਹੀਂ ਪੜ੍ਹਿਆ?
ਉਹਨੇ ਪੜ੍ਹਿਆ, ਉਹਨੇ ਪੀ ਐਚ ਡੀ ਕਰ ਲਈ, ਪਰ ਨੌਕਰੀ ਲੈਣ ਵਾਸਤੇ। ਨੌਕਰੀ ਲੈਣ ਤੋਂ ਬਾਅਦ ਜੋ ਉਹਨੂੰ ਪ੍ਰੋਜੈਕਟ ਮਿਲਦਾ, ਟੀਚਾ ਮਿਲਦਾ, ਹੁਣ ਜਿਹੜਾ ਸੂਰਜ ਪ੍ਰਕਾਸ਼ ਹੈ ਉਹਦਾ ਪ੍ਰੋਜੈਕਟ ਉਹਨੂੰ ਮਿਲ ਗਿਆ। ਉਹਨੇ ਉਹ ਕੰਮ ਕਰਨਾ ਜਿਹੜਾ ਕਿ ਉਹਨੂੰ ਉਹਦੇ ਸੀਨੀਅਰਾਂ ਨੇ ਹਦਾਇਤਾਂ ਦਿੱਤੀਆਂ ਨੇ। ਇੱਥੇ ਇੱਕ ਜਸਬੀਰ ਸਿੰਘ ਆਹਲੂਵਾਲੀਆ ਇੱਕ ਵਾਈਸ ਚਾਂਸਲਰ ਹੁੰਦਾ ਸੀ, ਮੇਰਾ ਖਿਆਲ ਹੈ ਦੋ ਹਜ਼ਾਰ ਤਿੰਨ ਤੱਕ ਰਿਹਾ, ਉਦੋਂ ਦੋ ਹਜ਼ਾਰ ਤਿੰਨ 'ਚ ਇੱਥੋਂ ਉਹਦੀ ਬਦਲਾ ਬਦਲੀ ਕਿਤੇ ਹੋਰ ਹੋ ਗਈ ਸੀ।
ਜੀ।
ਉਹਨੇ ਆਪਣੇ ਇੱਥੇ ਇੱਕ ਸੈਮੀਨਾਰ ਕਰਵਾਇਆ ਸੀ ਜਦੋਂ ਉਹ ਇੱਥੇ ਵਾਈਸ ਪ੍ਰਿੰਸੀਪਲ ਸੀ, ਤੇ ਉਹਨੇ ਉਸ ਦਾ ਜਿਹੜਾ ਬਾਅਦ ਦੇ ਵਿੱਚ ਸੈਮੀਨਾਰ ਤੋਂ ਬਾਅਦ ਉਹਨਾਂ ਲੈਕਚਰਾਂ ਦਾ ਉਹਨਾਂ ਨੇ ਆਪਣੇ ਕੋਲੇ ਲਿਖਤ ਰੂਪ 'ਚ ਸਾਂਭ ਲਏ, ਲਿਖਵਾ ਲਿਆ ਉਹਨਾਂ ਪ੍ਰੋਫੈਸਰਾਂ ਤੋਂ, ਉਹਨੂੰ ਫਿਰ ਮੈਗਜ਼ੀਨ ਦੇ ਰੂਪ 'ਚ ਛਾਪਦੇ ਹੁੰਦੇ ਨੇ ਇਹ ਮਹੀਨਾ ਮਹੀਨੇ ਦਰ ਮਹੀਨਾ ਯੂਨੀਵਰਸਿਟੀ ਵੱਲੋਂ। ਉਸ ਮੈਗਜ਼ੀਨ ਦੇ ਵਿੱਚ ਮੈਂ ਸਾਰਾ ਫਿਰ ਪੜ੍ਹਿਆ। ਉਹ ਉਹਨਾਂ ਨੇ ਇਹ ਲਿਖਿਆ ਹੋਇਆ, ਕਹਿਣ ਲੱਗਿਆ ਸਾਡੇ ਸਿੱਖ ਭਾਈ ਪ੍ਰੋਫੈਸਰ ਜਿਹੜੇ ਇੱਥੇ ਨੇ, ਭਾਈ ਮਹਾਰਾਜਾ ਰਣਜੀਤ ਸਿੰਘ ਬਾਰੇ ਆਪਾਂ ਨੇ ਅੱਜ ਬੋਲਣਾ ਹੈ। ਪ੍ਰੋਫੈਸਰਾਂ ਨੇ ਇਹੋ ਹੀ ਬਾਰ-ਬਾਰ ਕਿਹਾ ਕਿ ਉਹ ਤਾਂ ਸ਼ਰਾਬੀ ਸੀ, ਉਹ ਤਾਂ ਇੰਨੇ ਵਿਆਹ ਕਰਾ ਲਏ।
ਇਹ ਇਹ ਵਾਈਸ ਚਾਂਸਲਰ ਨੇ ਇਹ ਗੱਲ ਕਹੀ?
ਇਹ ਨਾ ਵਾਈਸ ਚਾਂਸਲਰ ਦੇ ਸਾਹਮਣੇ ਬੈਠੇ ਜਿਹੜੇ ਪ੍ਰੋਫੈਸਰ ਸੀ ਉਹਨਾਂ ਨੇ ਹਾਂ, ਤੇ ਉਹ ਸੁਣ ਰਿਹਾ ਸੀ ਬੈਠਾ।
ਉਹਨਾਂ ਨੇ ਕਹੀ।
ਇਸ ਤਰ੍ਹਾਂ ਜਦੋਂ ਕਾਫੀ ਦੇਰ ਤੱਕ ਇਹ ਬੋਲਦੇ ਰਹੇ ਕਿ ਉਹਨੇ ਤਾਂ ਆਹ ਵੀ ਗਲਤ ਕਰ ਲਿਆ, ਆਹ ਵੀ ਗਲਤ ਕਰ ਲਿਆ, ਇਹ ਫਿਰ ਆਪ ਖੜਾ ਹੋ ਗਿਆ ਜਿਹੜਾ ਆਹਲੂਵਾਲੀਆ, ਕਹਿਣ ਲੱਗਿਆ ਭਰਾਵੋ ਤੁਸੀਂ ਕਹਿੰਦੇ ਹੋ ਉਹ ਸ਼ਰਾਬ ਪੀਂਦਾ ਸੀ, ਪਰ ਤੁਸੀਂ ਹੱਥ ਖੜ ਕੇ ਖੜਾ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਦੱਸੋਗੇ ਤੁਹਾਡੇ ਚੋਂ ਕਿਹੜਾ ਜਿਹੜਾ ਸ਼ਰਾਬ ਨਹੀਂ ਪੀਂਦਾ? ਤੁਸੀਂ ਵੀ ਤਾਂ ਪੀ ਰਹੇ ਹੋ ਸਾਰੇ, ਤੁਸੀਂ ਨਹੀਂ ਮਾੜੇ ਹੈਗੇ ਉਹਦੇ ਵਰਗੇ ਫਿਰ। ਤੇ ਉਹ ਤਾਂ ਜੀ ਉਹਨੇ ਵੱਧ ਵਿਆਹ ਕਰਾ ਲਏ। ਕਹਿਣ ਲੱਗਿਆ ਵੱਧ ਵਿਆਹ ਨਹੀਂ ਕਰਾਏ ਉਹਨੇ, ਜਿਹੜੇ ਰਾਜੇ ਮਹਾਰਾਜੇ ਦਾ ਉਹ ਇਲਾਕਾ ਖੋਹ ਲੈਂਦਾ ਸੀ, ਰਾਜਾ ਵਗੈਰਾ ਜੰਗ 'ਚ ਮਾਰਿਆ ਗਿਆ ਸੀ, ਉਹਦੀਆਂ ਪਤਨੀਆਂ ਦੀ ਸੰਭਾਲ ਵਾਸਤੇ ਲੈ ਕੇ ਆਉਂਦਾ ਸੀ, ਉਹਨਾਂ ਪਤਨੀਆਂ ਤੋਂ ਬੱਚੇ ਦੱਸੋ ਕਦੋਂ ਜੰਮੇ ਨੇ? ਇਹ ਕੋਰਾ ਝੂਠ ਮਾਰ ਰਹੇ ਹੋ ਤੁਸੀਂ।
ਤੇ ਇਸ ਤਰ੍ਹਾਂ ਦੀ ਉਹਨੇ ਜਦੋਂ ਕਹਿੰਦਾ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਉਜੜਿਆਂ ਹੋਇਆਂ ਨੂੰ ਵਸਦੇ ਕੀਤਾ, ਤੁਸੀਂ ਭੁੱਲ ਗਏ। ਤੇ ਰਣਜੀਤ ਸਿੰਘ ਨੇ ਸਾਨੂੰ ਸਿਰਾਂ ਦੇ ਮੁੱਲ ਪਿਆਂ ਨੂੰ ਸਾਨੂੰ ਬਾਦਸ਼ਾਹ ਕੀਤਾ ਤੇ ਸਾਨੂੰ ਰਾਜੇ ਬਣਾਇਆ, ਸਰਦਾਰ ਬਣਾਇਆ, ਇਹ ਭੁੱਲ ਗਏ ਤੁਸੀਂ। ਤੇ ਇੰਗਲੈਂਡ, ਅਮਰੀਕਾ, ਕੈਨੇਡਾ ਤੇ ਫਰਾਂਸ ਵਗੈਰਾ ਵਾਲੇ ਸਾਡੇ ਨਾਲ ਆ ਕੇ ਸਮਝੌਤੇ ਕਰਦੇ ਸੀ ਤੇ ਦੁਨੀਆ 'ਚ ਸਾਡੀ ਰਣਜੀਤ ਸਿੰਘ ਦੇ ਕਾਰਨ ਪਛਾਣ ਬਣੀ ਹੈ, ਇਹ ਗੱਲਾਂ ਭੁੱਲ ਗਏ।
ਵਾਈਸ ਚਾਂਸਲਰ ਨੇ ਜੋ ਕਿਹਾ, ਉਹਨਾਂ ਨੇ ਵੀ ਕਿਤੋਂ ਇਤਿਹਾਸ ਪੜ੍ਹਿਆ ਹੋਊਗਾ, ਪਰ ਜਿਹੜੇ ਪ੍ਰੋਫੈਸਰਾਂ ਨੇ ਕਿਹਾ ਉਹਨਾਂ ਨੇ ਵੀ ਤਾਂ ਕਿਤੋਂ ਇਤਿਹਾਸ ਪੜ੍ਹਿਆ।
ਹਾਂ, ਮੈਂ ਉਹੀ ਦੱਸਣ ਲੱਗਿਆ ਉਹਨੇ, ਮੈਂ ਤੁਹਾਨੂੰ ਵੀ ਇਹ ਕਿਤਾਬ ਦੱਸਣ ਲੱਗਿਆ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਸੱਭਿਅਕ ਇਤਿਹਾਸ ਪੰਜਾਬੀ ਯੂਨੀਵਰਸਿਟੀ ਵੱਲੋਂ ਇੱਕ ਵੱਡੀ ਕਿਤਾਬ ਛਪੀ ਹੋਈ ਹੈ। ਉਹ ਕਿਤਾਬ ਹੈ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਉਹ ਹੋਤੀ ਮਰਦਾਨ ਬਾਬਾ ਜੀ ਨੇ ਜਿਹੜੀ ਕਿਤਾਬ ਲਿਖੀ ਸੀ, ਉਹਨੇ ਇਹ ਹਵਾਲੇ ਦਿੱਤੇ ਨੇ ਭੂਮਿਕਾ ਦੇ ਵਿੱਚ ਕਿ ਸਾਡੇ ਵੱਡੇ ਵਡੇਰੇ ਪੜਦਾਦਾ ਉਹਨਾਂ ਦਾ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਵੱਡਾ ਅਫਸਰ ਲੱਗਿਆ ਹੋਇਆ ਸੀ, ਉਹਨਾਂ ਨੇ ਉਹ ਚੀਜ਼ਾਂ ਉੱਥੋਂ ਕੱਢ ਕੇ ਲਿਆਂਦੀਆਂ ਨੇ ਤਾਂ ਇਹ ਸਾਹਮਣੇ ਲਿਆਂਦੀਆਂ ਨੇ।
ਜੀ।
ਉਹਨੇ ਜਿਹੜੀ ਫਿਰ ਆਹਲੂਵਾਲੀਏ ਦੀ ਗੱਲ ਮੈਂ ਪੂਰ ਚਾੜ ਲਵਾਂ ਪਹਿਲਾਂ।